ਲਓ ਜੀ ਦੋਸਤੋ, ਆਪਣਾ ਮੰਤਰੀ ਗਿਆ ਜੀ ਮਾਛੀਵਾੜੇ ਸਾਹਿਬ, ਜਿਹੜਾ ਕਿ ਆਪਣਾ USA ਤੋਂ ਵੀਰ ਆ ਸੁੱਖੂ, ਉਹਨੇ ਵੀਰ ਨੇ ਬੁੱਕ ਕਰ ਲਿਆ ਸੀ ਤੇ ਬੱਚਾ ਅੱਜ ਗਿਆ ਜੀ। ਆਪਾਂ ਉਹਨਾਂ ਦੀ ਅਮਾਨਤ ਉਹਨਾਂ ਨੂੰ ਦੇਤੀ। ਅਮਾਨਤ ਦੇਣ ਦੇ ਬਾਵਜੂਦ ਵੀ ਆਪਣੇ ਕੋਲੇ ਭਰਾ ਆਏ ਸੀ ਜਿਹੜੇ, ਉਹਨਾਂ ਨੂੰ ਆਪਾਂ ਫੁੱਲ ਤਸੱਲੀ ਕਰਵਾ ਕੇ, ਪਿਓ ਦਿਖਾ ਕੇ, ਨਾਗ ਦੇ ਬੱਚੇ ਆ ਬਈ ਦੋਨੇ, ਪੱਠ ਵੀ ਤੇ ਮੰਤਰੀ ਵੀ, ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ, ਤੁਹਾਡੀ ਗੱਲਬਾਤ ਵੀ ਕਰਾਉਣਾ ਹੈ। ਨੰਬਰ ਵੀ ਬਾਈ ਵਰਗਾ ਸਕਰੀਨ ਤੇ ਲੱਗਿਆ, ਜੋ ਵੀ ਹੈ ਗੱਲਬਾਤ ਤੁਸੀਂ ਕਰ ਲਿਓ। ਆਪਣਾ ਹੱਕ ਬਣਦਾ, ਜੇ ਕਿਸੇ ਨੂੰ ਜਾਨਵਰ ਦਿੰਨੇ ਆ, ਫੁੱਲ ਤਸੱਲੀ ਕਰਵਾ ਕੇ ਫੇਰ ਜਾਨਵਰ ਦੇਈਦਾ। ਜੇ ਪੈਸੇ ਲੈਣੇ ਆ ਤਾਂ ਬਈ ਪੈਸੇ ਲਿਆਂ ਦਾ ਹੱਕ ਵੀ ਮੋੜਦੇ ਆ। ਆਜੋ ਕਰਾਵਾਂਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਈ, ਸਾਰੇ ਠੀਕ ਹੋ? ਅੱਜ ਵੀਰ ਆਪਣੇ ਆਇਆ ਮਾਛੀਵਾੜਾ ਸਾਹਿਬ ਕੋਲੋਂ ਤੇ ਆਪਣਾ ਵੀਰ ਆ ਸੁੱਖੂ ਬਾਹਰ ਅਮਰੀਕਾ, ਜਿਹੜਾ ਕਿ ਆਪਣੇ ਕੋਲੋਂ ਮੰਤਰੀ ਦਾ ਸ਼ੌਕੀਨ ਸੀ ਭਾਈ, ਜਿਹਦੇ ਲੱਤ ਟੁੱਟ ਗਈ ਸੀ, ਉਹਦੇ ਤੋਂ ਹੀ ਵੀਰ ਨੇ ਬੁੱਕ ਕਰ ਲਿਆ ਸੀਗਾ ਬੱਚਾ ਇਹ। ਮੈਂ ਜਿਵੇਂ ਕਈ ਵੀਰਾਂ ਨੇ ਪੁੱਛਿਆ ਵੀ ਹੋਣਾ ਬੱਚੇ ਬਾਰੇ ਵੀ ਭਾਈ ਬੁੱਕ ਆ, ਬੁੱਕ ਆ ਕਹਿੰਦੇ ਰਹਿਣਾ ਹੋਣਾ ਮੈਂ, ਉਹ ਆਪਾਂ ਕਿਤੇ ਟੈਂਪਰੇਰੀ ਗੱਪ ਨਹੀਂ ਮਾਰਦੇ। ਤੇ ਵੀਰ ਡਰਾਈਵ ਕਰ ਰਿਹਾ, ਮੌਕੇ ਦਾ ਜਮਾ ਦਿਖਾ ਦੇ ਭਾਈ ਕੋਲੇ ਆ ਕੇ। ਬਾਈ ਸਤਿ ਸ਼੍ਰੀ ਅਕਾਲ।
ਬਿਲਕੁਲ, ਹੁਣ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹੋ ਗਿਆ, ਮੇਰੇ ਕੋਲ ਤਾਂ ਨਹੀਂ ਦਿਖਦਾ।
ਅੱਛਾ ਅੱਛਾ, ਉਹਦਾ ਕੋਈ ਗੱਲ ਨਹੀਂ। ਤੇ ਬੱਚੇ ਬਾਈ ਤੇਰੀ ਅਮਾਨਤ ਤੇਰੇ ਵੀਰਾਂ ਨੂੰ ਫੜਾਤੀ, ਠੀਕ ਆ?
ਬਹੁਤ ਧੰਨਵਾਦ ਭਾਜੀ, ਬਹੁਤ ਵਧੀਆ ਲੱਗਿਆ, ਬੰਦੇ ਦੱਸਦੇ ਆ, ਬਹੁਤ ਵਧੀਆ ਹੋ ਗਿਆ ਜੀ।
ਹਾਂ, ਨਾਲੇ ਇਹਨਾਂ ਨੂੰ ਮਾਂ ਦੇ ਨਹੀਂ ਨਹੀਂ, ਧੰਨਵਾਦ ਬਾਈ।
ਸੁਭਾਅ ਬਾਈ ਦਾ।
ਬਾਕੀ ਜਿਹੜੇ ਵੀ ਇਹਨਾਂ ਦੀਆਂ ਮਾਵਾਂ ਸੀ ਉਹ ਦਿਖਾਤੀਆਂ ਬਾਈਆਂ ਨੂੰ, ਪਾਲਣ ਪੋਸ਼ਣ ਦਾ ਦੱਸਤਾ, ਬਹੁਤਾ ਮੱਥਾ ਨਹੀਂ ਮਾਰਨਾ, ਦੁੱਧ ਹੀ ਪਿਆਉਣਾ ਹਨਾ, ਛੋਲੇ ਖਵਾਓ, ਦੁੱਧ ਪਿਆਓ।
ਹਾਂ ਜੀ।
ਹਾਂ, ਦਵਾਈ, ਮਲਟੀ ਵਿਟਾਮਿਨ, ਕੋਈ ਲਟਰ ਪਟਰ ਕੁਛ ਨਹੀਂ ਦੇਣਾ ਆਪਾਂ।
ਠੀਕ ਹੈ ਜੀ।
ਠੀਕ ਆ, ਨਾਰਮਲੀ ਬੱਚੇ ਸਾਹਮਣੇ ਨੇ। ਤੇ ਹੋਰ ਬਾਈ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ।
ਤੇ ਕਿਵੇਂ ਲੱਗਿਆ ਬਾਈ ਆ ਕੇ?
ਮੈਂ ਕਹਿੰਦਾ ਵੀਰੇ, ਐਨ ਓਕੇ, ਸਿਰਾ ਲੱਗ ਗਈ ਯਾਰ ਕੰਮ।
ਇਹ ਆਪਣੇ ਸੁੱਖੂ ਭਰਾ ਦਾ ਭਾਈ ਸਦਾਮਾ ਯਾਰ ਹੈ। ਇਹ ਕਿ ਬਾਈ ਮੇਰਾ ਯਾਰ ਆਊਗਾ, ਯਾਰ ਆਊਗਾ। ਇਹ ਹਾਂ, ਇੱਕ ਆਹ ਵੀਰ ਖੜਾ ਹੈਗਾ ਆਪਣੇ ਚਾਚੇ ਤਾਏ ਦੇ ਪੋਤੀ ਨੇ ਇਹ। ਤੇ ਕਿਵੇਂ ਲੱਗਿਆ ਬਾਈ ਫਾਰਮ ਤੇ ਆ ਕੇ?
ਵਧੀਆ ਲੱਗਿਆ, ਬਹੁਤ ਵਧੀਆ।
ਤੇ ਜਿਵੇਂ ਬਾਈ ਨੂੰ ਤੁਸੀਂ ਕਿਹਾ ਸੀਗਾ ਵੀ ਐ ਜਾਨਵਰ, ਉਹ ਜਾਨਵਰ ਏਡੇ ਏਡੇ ਹੁੰਦੇ ਆ, ਉਵੇਂ ਲੱਗਿਆ ਤੁਹਾਨੂੰ ਵੀ ਹੈਗੇ ਭਾਈ ਏਡੇ ਏਡੇ?
ਹਾਂਜੀ, ਹਾਂਜੀ, ਹੈਗੇ ਵੀਰ ਜੀ।
ਚਿੱਤ ਖੁਸ਼ ਹੁੰਦਾ ਵੇਖ ਕੇ?
ਬਿਲਕੁਲ, ਬਿਲਕੁਲ, ਬਹਿ ਜਾ, ਬਹਿ ਜਾ ਹੋ ਗਈ ਯਾਰ।
ਧੰਨ ਧੰਨ ਆ ਬਾਈ, ਧੰਨ।
ਤੇ ਮਹਾਰਾਜ ਸੁੱਖ ਕਰੇ ਬਾਈ, ਤੁਹਾਡਾ ਸਾਰਿਆਂ ਦਾ ਚਿੱਤ ਹੀ ਖੁਸ਼ ਰਵੇ, ਹਨਾ?
ਬਿਲਕੁਲ, ਬਿਲਕੁਲ ਜੀ।
ਤੇ ਇਮਾਨਦਾਰੀ ਪੱਖੋਂ ਲੱਗੋ, ਦੱਸੋ ਬਈ ਆਪਣਾ ਕੰਮ ਕਿਵੇਂ?
ਨਹੀਂ, ਕੰਮ ਬਹੁਤ ਵਧੀਆ ਵੀਰੇ, ਫਸਟ ਕਲਾਸ ਆ, ਇੱਕ ਨੰਬਰ।
ਬਾਈ ਵਰਗੇ ਕਾਹਲ ਕਰੀ ਜਾਂਦੇ ਵੀ ਅਸੀਂ ਜਾਣਾ ਹੀ ਜਾਣਾ। ਮੈਂ ਕਹਿ ਦਿੰਦਾ ਨਾ ਵੀ ਮੈਂ ਆਪਦੀ ਫਾਰਮੈਲਿਟੀ ਪੂਰੀ ਕਰਨੀ ਹੈ, ਠੋਕ ਕੇ ਵੀਡੀਓ ਪਾਉਣੀ ਹੈ, ਠੋਕ ਕੇ ਰੀਲਾਂ ਚੜ੍ਹਨੀਆਂ, ਤੁਹਾਡੇ ਨੰਬਰ ਲੱਗਣੇ ਨੇ, ਸਾਰੇ ਗੱਲਾਂ ਬਾਤਾਂ ਵੀ। ਨੰਬਰ ਬੋਲ ਦੇ ਪਹਿਲਾਂ ਤੇਰਾ।
ਬਿਲਕੁਲ, ਬਿਲਕੁਲ। 99686 182।
ਪੂਰਾ ਬੋਲ।
ਪੂਰਾ ਹੀ ਆ।
ਪਹਿਲਾਂ ਬੋਲਦਾ ਨਹੀਂ ਸੀ, ਕਹਿੰਦਾ ਵੀ ਕਾਲਾਂ ਬਹੁਤ ਆਉਣਗੀਆਂ। 99
99686 182।
ਹਾਂ। 182, ਇਹ ਨੰਬਰ ਹੈ। ਗੱਲਬਾਤ ਬਾਈ ਨਾਲ ਕਰ ਲਿਓ, ਮੈਂ ਸਕਰੀਨ ਤੇ ਵੀ ਲਾ ਦੂੰਗਾ। ਤੇ ਜੋ ਵੀ ਜਾਣਕਾਰੀ ਬਾਈ ਦੀ ਲੈਣੀ ਹੋਵੇ, ਠੀਕ ਹੈ। ਤੇ ਮਿਲਦੇ ਆ ਬਾਈ, ਧੰਨਵਾਦ ਬਾਈ, ਜਿਉਂਦੇ ਵੱਸਦੇ ਰਹੋ। ਪਾਲੋ, ਪੂਰੇ ਖੁੱਲ੍ਹ ਕੇ ਪਾਲਣੇ, ਕੋਈ ਐ ਨਹੀਂਗਾ ਵੀ ਆਪਾਂ ਚੂਰੀਆਂ ਕੁੱਟ-ਕੁੱਟ ਕੇ ਖਵਾਉਣੀਆਂ ਨੇ।
ਜੀ, ਜੀ। ਬਿਲਕੁਲ, ਬਿਲਕੁਲ।
ਨਾਰਮਲ ਜਾਨਵਰ ਪਾਲਣੇ, ਜਿਵੇਂ ਆਪਣੇ ਪਾਲਦੇ ਹੁੰਦੇ ਨੇ।
ਠੀਕ ਹੈ ਵੀਰ ਜੀ।
ਠੀਕ ਹੈ, ਜਰਮਨ ਸ਼ੈਫਰਡ ਕੁੱਤੇ ਵੀ ਤੁਹਾਡੇ ਪਿੱਛੇ ਪਿੱਛੇ ਰਹਿਣਗੇ, ਲਾਡ ਪੈ ਜਾਣਾ।
ਬਿਲਕੁਲ, ਬਿਲਕੁਲ।
ਲੱਟ ਪੁਣਾ ਨਹੀਂ ਦਿਖਾਉਂਦਾ ਆਪਣਾ ਕੋਈ ਵੀ ਜਾਨਵਰ, ਠੀਕ ਹੈ ਨਾ? ਜੀ। ਤੇ ਧੰਨਵਾਦ ਬਾਈ ਜੀ, ਆਇਓ।
Okay bro.
Okay.